ਨਵਾਂ ਬਲਾਕ ਦੇ ਪਿੰਡ ਦੂਤਾ ਵਿੱਚ ਨਾਭਾ ਦੇ ਮਲੇ ਕੋਟਲਾ ਰੋਡ ਤੇ ਸ਼ਾਤੀ ਔਰਤ ਦੀ ਲਾਸ਼ ਮਿਲੀ ਜਿਸ ਤੋਂ ਬਾਅਦ ਸਨਸਨੀ ਫੈਲ ਗਈ ਦੱਸਿਆ ਜਾ ਰਿਹਾ ਹੈ ਕਿ ਔਰਤ ਦੀ ਉਮਰ 40 ਤੋਂ 35 ਸਾਲ ਦੇ ਵਿਚਕਾਰ ਹੈ ਤੇ ਉਹਨਾਂ ਗਹਿਰੇ ਇਸੇ ਨਿਸ਼ਾਨਾ ਦੇ ਆਧਾਰ ਤੇ ਪੁਲਿਸ ਜਾਂਚ ਕਰੇ ਕਿ ਉਸ ਦੇ ਸਿਰ ਤੇ ਗਹਿਰੀ ਸੱਟ ਦੇ ਨਿਸ਼ਾਨ ਹਨ ਤੇ ਦੱਸਦੀ ਹੈ ਕਿ ਉਹਦੇ ਕੋਲ ਇੱਕ ਰੱਸਾ ਪਿਆ ਸੀ ਔਰਤ ਦਾ ਕਤਲ ਕਿਉਂ ਕੀਤਾ ਗਿਆ ਕਿੱਥੇ ਦੀ ਰਹਿਣ ਵਾਲੀ ਹੈ ਪੁਲਿਸ ਕੋਲ ਮਾਮਲੇ ਸੰਬੰਧੀ ਜਾਂਚ ਕਰ ਰਹੀ ਹੈ ਪਿੰਡ ਵਾਸੀਆਂ ਨੂੰ ਉਸ ਵਿਲੇਜਸ ਪਤਾ ਲੱਗਿਆ ਜਿੱਦੋਂ ਉਹ ਸੈਰ ਕਰਨੀ ਜਾ ਰਹੇ ਸਨ ਤਾਂ ਮੌਕੇ ਤੇ লাশ ਵੇਖ ਕੇ ਫੌਰਨ ਸੌਂਟੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਪਰਸਵਾਰਾ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਹੋਣੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਲਾਸ਼ ਕਿਸ ਦੀ ਹੈ ਕਿਉਂਕਿ ਪੂਰਾ ਮਾਮਲਾ ਫਲਦਲੀ ਪਹੇਲੀ ਬਣਿਆ ਹੋਇਆ ਹੈ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਨਗਰੇ ਸਾਡੇ ਪਿੰਡ ਦਾ ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇੱਦਾਂ ਉਹ ਸਾਇਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾ ਢੀ ਦੇ ਇੱਥੋਂ ਢਿੰਗੀ ਦੇ ਵੀ ਆਉਂਦੇ ਨੇ ਸੈਰ ਕਰਨ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੌਨ ਜਨਾਨੀ ਦੀ ਵੀ ਕੋਈ ਮਾਰ ਕੇ ਸੱਟ ਗਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਸੀ ਪ੍ਰਸ਼ਾਸਨ ਨੂੰ ਮੰਗ ਕਰਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਇਹਦੇ ਮੱਲਾ ਦਾ ਜੀ ਮੂੰਹ ਤੇ ਸੱਟਾਂ ਨੇ ਮੱਲਾ ਦਾ ਲਵੇ ਰੱਸੀ ਪੀਆ ਮੰਤਲਾ ਦਾ ਵੀ ਫਾਹਾ ਦੇ ਕੇ ਮਾਰੀ ਆ ਇਹ ਆ ਸਿਰ 'ਚ ਵੀ ਸੱਟਾਂ ਨੇ ਇਹਦੇ ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ ਇੱਥੋਂ ਮੁੰਡਾ ਲੱਦਾ ਜਿਹੜੀ ਤੋਂ ਜਾ ਰਿਹਾ ਤੇ ਉਹਨੇ ਜਾਂ ਦੇਖਿਆ ਤੁਹਾਡੇ ਡੌਟ ਦੇ ਜਾਂਦਾ ਤੇ ਕੁੱਤੇ ਲੱਗੇ ਹੋਦੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁਣਪਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਫਿਰ ਉਹਨੇ ਚੌਂਕੀ ਚੌਂਕੀ ਤੇ ਫੋਨ ਕਰਿਆ ਜੀ ਫਿਰ ਚੌਂਕੀ ਵਾਲੇ ਮੁੰਡਾ ਮੁਨਸ਼ੀ ਆਇਆ ਜੀ ਉਹ ਇੰਚਾਰਜ ਮੈਡਮ ਆ ਕੇ ਜੀ ਬਸ ਅਸੀਂ ਤਾਂ ਆ ਹੀ ਦੇਖਿਆ ਜੋ ਕਿੰਨੇ ਕ ਟਾਈਮ ਪਹਿਲਾਂ ਦੀ ਹੋ ਸਕਦੀ ਤੁਹਾਡਾ ਆਈਡੀਆ ਇਹ ਆਈਡੀਆ ਤਾਂ ਨਹੀਂ ਸਾਨੂੰ ਕੋਈ ਪਤਾ ਨਹੀਂ ਅਜਾ ਸਵੇਰੇ 6 ਵਜੇ ਦੇਖਿਆ ਜੀ ਆਪਾਂ ਤਾਂ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਘੜੀ ਅਜਾ ਪ ਕ ਮਹੌਲਤਾ ਜੀ ਹੁਣ ਦੇਖੋ ਆਲੇ ਤਾਂ ਕਿਸੇ ਦਾ ਕਿਹਨਾ ਘਰ ਜਾੜਿਆ ਜੀ ਕਿਸੇ ਦੇ ਬੱਚਿਆਂ ਦੀ ਮਾਂ ਹੋ ਗਈ ਹੁਣ ਕੀ ਕਰ ਸਕਦੇ ਆਂ ਜੀ ਵੀ ਕਿੱਥੇ ਲੱਗਦਾ ਕਤਲ ਹੀ ਆ ਗਿਆ ਨਾ ਹੁਣ ਕੀ ਕਹਿ ਸਕਦੇ ਆਂ ਜੀ ਆਪਾਂ ਨੂੰ ਇਹ ਬਾਰੇ ਸਰਚ ਤਾਂ ਸੱਟ ਲੱਗੀ ਹੋਈ ਆ ਜੀ ਹੁਣ ਕੀ ਕਹਿ ਸਕਦੇ ਆਂ ਵੀ ਕਤਲ ਲੱਗੇ ਕੀ ਆ ਜੀ ਇਹ ਤਾਂ ਹੁਣ ਪੁਲਿਸ ਦਾ ਰੱਸਾ ਟੈਂਪੋ ਦੇ ਨਿਸ਼ਾਨ ਵੀ ਸੀ ਰੱਸਿਆ ਪਿਆ ਤੇ ਆ ਧਾਣੇ ਜੇ ਪਹਤੇ ਲੀਹਾਂ ਜੀ ਤੇ ਜੀ ਹੁਣ ਪਤਾ ਨਹੀਂ ਹੁਣ ਤਾਂ ਮਿੰਟ ਮੁੱਟ ਗਿਆ ਜੀ ਹਾਂ ਜੀ ਹਾਂ ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਦੱਸ ਦੇਗਾ ਵਾਕਈ ਹੁਣ ਪੁਲਿਸ ਦਾ ਮੈਂਟਿਕ ਵਸ ਕੇ ਇਹ ਕਰੂ ਵੀ ਕੀ ਕਿਉਂਕਿ ਮੈਤਿਕਾਤ ਪੁਲਿਸ ਕੋਲ ਚਲਿਆ ਅਇਦਾ ਇੱਥੇ ਮ ਸਰਪੰਚ ਨੂੰ ਬੋਣ ਦਾ ਸਰਪੰਚ ਨੇ ਚਲੋ ਚੌਕੀਸ਼ ਨੂੰ ਕਰਤਾ ਜੋ ਹਾਂ ਜੀ ਪੰਜ ਢੀਂਗੀ ਤੋਂ ਸਾਨੂੰ ਜੀ ਸਵੇਰੇ ਪਾਉਣੇ ਕਿ 6 ਵਜੇ ਬੋਣ ਰਿਆ ਸੀਗਾ ਵੀ ਆਪਣੇ ਚੋਈ ਪਾਰ ਘਰਾਂ ਦੇ ਲਵੇ ਡੱਡ ਬਹੁਤੀ ਗਈ ਆ ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਦੀ ਪਈ ਸੀ ਅਸੀਂ ਬੋਡਾ ਫੜਾ ਖਿੱਚਾਂ ਤੇ ਫੋਨ ਕਰੇ ਜੀ ਇਹ ਮਤਲਬ ਪਰਾਜੀ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ ਪੁੱਸਕਲਸ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਆ ਵਾਕਾ ਵੀ ਅਜ ਕਈ ਵੀ ਕੋਈ ਪਤਾ ਨਹੀਂ ਸੱਟਾ ਕਿੱਥੇ ਲੱਗਿਆ ਸੀ ਸੱਟਾਂ ਸੱਤ ਲੱਗੀਆਂ ਹੋਈਆਂ ਨੇ ਇਹਦੇ ਨਿਸ਼ਾਨ ਵੀ ਸੀ ਹਾਂ ਜੀ ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ ਆਉਂਦੇ ਜਾਂਦੇ ਲੋਕ ਸਾਰੇ ਖੜਦੇ ਤੇ ਪੁੱਸਰੇ ਤੇ ਦੇਖ ਰਹੇ ਤੇ ਵੀ ਕੀ ਈ ਗੱਲ ਹੋਈ ਹੈ ਪਛਾਣ ਹੋ ਸਕੀ ਹੈ ਨਾ ਜੀ ਪਛਾਣ ਤਾਂ ਹੋਣੀ ਰਹੀ ਜੀ ਮੂੰਹ ਘਸਾ ਹੋਆ ਸੀ ਸਾਕਾ ਬਿਲ ਕਰਕੇ ਹਾਂ ਕਿਸੇ ਪਿੰਡ ਦੇ ਸਰਪੰਚ ਨੂੰ ਲੱਗਦਾ ਕਿ ਕੋਈ ਆਪਣੇ ਇੱਧਰ ਏਰੀ ਈ ਨਹੀਂ ਜੀ ਨਹੀਂ ਆਪਣੇ ਇਰੀ ਤਾਂ ਲੱਗ ਨਹੀਂ ਰਹੀ ਹੈ ਪੈਸੇ ਰਾਤ ਦੀ ਕਿਸੇ ਨੇ ਸੱਟੀ ਵੀ ਹੈ ਜੀ ਇਹਦੇ ਸਿਰ ਦੇ ਉੱਤੇ 60 ਦੇ ਇਨਸਾਨ ਵੀ ਹੈਗੇ ਇਹਨੂੰ ਹੁਣ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਜੀ ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਕੀ ਕਾਰਵਾਈ ਕਰਾਂਗੇ ਕੀ ਲੱਗਦਾ ਪਹਿਤਲਾ ਪਹਿਲੀ ਤਫਤੀਸ਼ ਇਹ ਹਜੇ ਕੋਈ ਇਹਦਾ ਮੰਨ ਲਓ ਸਿਰ ਤੇ 60 ਦੇ ਨਿਸ਼ਾਨ ਨਾਲ ਸਿਰ ਤੇ 60 ਦਾ ਨਿਸ਼ਾਨ ਹੈ ਕੁਝ ਨਹੀਂ ਸੀ ਇੱਕ ਰੱਸਾ ਸੀਗਾ ਜੀ ਬਸ ਰੱਸੀ ਜੀ ਪਈਆ ਸਾਈਡ ਤੇ ਬੰਨਿਆ ਇੱਕ ਕਿਕ ਲੱਗਿਆ ਜਿਹਨੇ ਦੋਸਤਾਂ ਨੇ ਦੇਖਿਆ ਆਪਣੇ ਏਰੀਆ ਚ ਅਲਰਟਿੰਗ ਨਹੀਂ ਨਹੀਂ ਆਪਣੇ ਏਰੀਆ ਦਾ ਇਹਦਾ ਹੁਣ 72 ਘੰਟੇ ਬਾਅਦ ਹੀ ਰੱਖਾਂਗੇ ਸਨੈਕ ਤੋਂ ਬਾਅਦ ਉਹ ਕਿਹੜਾ ਕਰੀਂ ਚੀਜ਼ ਕਰਤਾ ਹਾਂਜੀ ਹਾਂਜੀ ਕਰਤਾ ਕਰਤਾ ਉਹਨੂੰ ਕਰਤਾ ਜੀ ਜੀ ਕਰਤਾ